ਪਟਿਆਲਾ ਦੇ ਸਨੌਰੀ ਅੱਡਾ ਸਥਿਤ ਪ੍ਰਾਤਨ ਸ਼੍ਰੀ ਭੂਤਨਾਥ ਮੰਦਿਰ ਵਿਖੇ ਬੜੇ ਉਤਸ਼ਾਹ ਤੇ ਸ਼ਰਧਾ ਨਾਲ ਸ਼ਿਵਰਾਤਰੀ ਦਾ ਤਿਉਹਾਰ ਮਨਾਇਆ ਗਿਆ, ਜਿਸ ਵਿੱਚ ਲੱਖਾਂ ਦੀ ਤਾਦਾਦ ਵਿੱਚ ਸ਼ਰਧਾਲੂਆਂ ਵੱਲੋਂ ਮੰਦਿਰ ਵਿੱਚ ਪੂਜਾ ਅਰਚਨਾ ਕੀਤੀ ਗਈ। ਇਸ ਮੌਕੇ ਜ਼ਮੀਨੀ ਪੱਧਰ ਉੱਤੇ ਕੰਮ ਕਰ ਰਹੀ ਸੰਸਥਾ ਮਹਾਂ ਪੰਜਾਬ ਸੇਵਾ ਸੰਘ ਦੇ ਮੈਂਬਰਾਂ ਵੱਲੋਂ ਸਮੁੱਚੇ ਪ੍ਰਬੰਧਾਂ ਨੂੰ ਸੁਚਾਰੂ ਢੰਗ ਨਾਲ ਸੰਭਾਲਿਆ ਗਿਆ, ਤਾਂ ਜੋ ਮੰਦਿਰ ਵਿੱਚ ਦਰਸ਼ਨ ਕਰਨ ਵਾਲੇ ਸ਼ਰਧਾਲੂਆਂ ਨੂੰ ਕਿਸੇ ਕਿਸਮ ਦੀ ਕੋਈ ਤਕਲੀਫ ਨਾ ਹੋਵੇ। ਵਿਸ਼ੇਸ਼ ਤੌਰ ਤੇ ਮਹਾਂ ਪੰਜਾਬ ਸੰਘ ਦੇ ਮੈਂਬਰਾਂ ਵੱਲੋਂ ਜੁੱਤਿਆਂ ਦੀ ਸਾਂਭ ਸੰਭਾਲ ਦੀ ਸੇਵਾ ਵੀ ਨਿਭਾਈ ਗਈ।
शंकर भगवान की जय! बोल शंकर भगवान की जय! ਭੋਲੇਨਾਥ ਕੀ। ਸਰ, ਇਦਾਂ ਹੈ ਜੀ, ਉਰੇ ਆਹ ਪ੍ਰਾਚੀਨ ਮੰਦਿਰ ਹੈ ਜੀ ਆਪਣਾ। ਸਾਡਾ ਮਹਾਂ ਪੰਜਾਬ ਸੇਵਾ ਸੰਘ, ਮਤਲਬ ਸਾਰੇ ਹੀ ਕਮੇਟੀਆਂ ਸਾਡੀਆਂ ਬਾਰਾਂ ਕਮੇਟੀਆਂ ਨੇ ਜੀ, ਉਹਨਾਂ ਦਾ ਇੱਕ ਸੰਘ ਬਣਾਇਆ ਸਾਨੇ ਮਹਾਂ ਪੰਜਾਬ ਸੇਵਾ ਸੰਘ, ਤੇ ਸਾਰੀ ਕਮੇਟੀਆਂ ਰਲ ਕੇ ਸੇਵਾ ਕਰਦੀਆਂ ਨੇ ਜੀ ਉਰੇ ਆਪਣਾ। ਤੇ ਬਹੁਤ ਪ੍ਰਾਚੀਨ ਮੰਦਿਰ ਹੈ, ਵਧੀਆ ਯੋਗਦਾਨ ਦਿੰਦੇ ਸਾਡੀ ਕਮੇਟੀਆਂ ਸਾਨੂੰ, ਪ੍ਰਸ਼ਾਸਨ ਸਾਨੂੰ ਬੁਲਾਉਂਦਾ ਉਰੇ, ਅਸੀਂ ਬਹੁਤ ਵਧੀਆ ਸੇਵਾ ਕਰਦੇ ਨੇ ਜੀ। ਉਰੇ ਜ- ਜੋੜਾ ਘਰ ਆ ਜੀ ਆਪਣੇ ਕੋਲ, ਪਬਲਿਕ ਨੂੰ ਡੀਲ ਕਰਨਾ ਜੀ, ਬਲੱਡ ਕੈਂਪ ਹੈਗਾ ਜੀ ਤੇ ਭਵਨ ਦੀ ਸੇਵਾ ਜੀ ਉਰੇ, ਮਤਲਬ ਕਿ ਵਲੰਟੀਅਰ ਨੂੰ ਲਾਈਨ ਦੇ ਵਿੱਚ ਲਾਣਾ, ਚਲਾਣਾ ਉਹਨੂੰ ਸਿਸਟਮ ਨਾਲ ਜੀ। ਇੱਕ ਲੰਗਰ ਚੱਲਦਾ ਜੀ ਆਪਣਾ, ਉਹਦੇ ਵਿੱਚ ਸੇਵਾ ਹੁੰਦੀ ਹੈ। ਸ਼ਰਧਾਲੂਆਂ ਦਾ ਸਰ ਕੋਈ ਹਿਸਾਬ ਨਹੀਂਗਾ, ਮਤਲਬ ਬੇਤਦਾਦ ਸ਼ਰਧਾਲੂ ਆਉਂਦੇ ਆ ਲੱਖਾਂ ਦੇ ਹਿਸਾਬ ਨਾਲ। ਸਵੇਰ ਤੋਂ ਹੁਣ ਤੱਕ ਲਾਈਨ ਨਹੀਂ ਟੁੱਟੀ ਜੀ, ਸਵੇਰ ਤੋਂ ਚੱਲ ਰਿਹਾ ਮੇਲਾ, ਮਤਲਬ ਐਨ ਵਧੀਆ ਮੇਲਾ ਹੀ ਪ੍ਰਾਚੀਨ ਹੈ। ਹਰ ਇੱਕ ਮਤਲਬ ਦੂਰ ਦੂਰ ਤੋਂ ਸੰਗਤ ਉਰੇ ਆਉਂਦੀ ਹੈ ਜੀ ਆਪਣਾ।
ਸਭ ਧਰਮਾਂ ਦੇ ਲੋਕ ਆ ਰਹੇ ਨੇ ਜੀ?
ਹਰ ਇੱਕ ਧਰਮ ਦਾ ਲੋਕ ਆਉਂਦਾ ਜੀ ਉਰੇ, ਮਤਲਬ ਕਿ ਕੋਈ ਐ ਨਹੀਂ ਮਤਭੇਦ ਨਹੀਂ ਹੈਗਾ ਕਿਸੇ ਦਾ ਵੀ ਆਹ ਧਰਮ ਨੇ ਨਹੀਂ ਆਣਾ ਨਹੀਂ ਆਣਾ, ਹਰ ਇੱਕ ਮਤਲਬ ਮਤਲਬ ਮਜ਼ਹਬ ਦਾ ਬੰਦਾ ਆਉਂਦਾ ਜੀ ਉਰੇ।
ਸਾਡਾ ਸ਼੍ਰੀ ਮਹਾਪੰਜਾਬ ਸੇਵਾ ਸੰਘ ਬਣਿਆ ਹੋਇਆ ਹੈ, ਜਿਹਦੇ ਅਧੀਨ ਬਾਰਾਂ ਕਮੇਟੀਆਂ ਸੰਸਥਾਵਾਂ ਆਉਂਦੀਆਂ ਹਨ। ਬਾਰਾਂ ਸ- ਸੰਸਥਾਵਾਂ ਦਾ ਕੰਮ ਇਹ ਹੁੰਦਾ ਹੈ ਵੀ ਜਿੰਨੇ ਵੀ ਪਟਿਆਲਾ ਜਾਂ ਪੰਜਾਬ ਪੱਧਰ ਤੇ ਆਪਣੇ ਧਾਰਮਿਕ ਸਥਾਨਾਂ ਤੇ ਜਿਹੜੇ ਆਯੋਜਨ ਹੁੰਦੇ ਆ, ਉਹਨਾਂ ਵਿੱਚ ਸੇਵਾ ਕਰਨਾ, ਜੁੱਤਿਆਂ ਦੀ ਸੇਵਾ ਕਰਨਾ, ਲੰਗਰ ਲਾਉਣੇ ਤੇ ਬੱਚਿਆਂ ਦੀ ਅਹ, ਫੀਸਾਂ ਭਰਨੀਆਂ, ਸਕੂਲ ਫੀਸਾਂ ਭਰਨੀਆਂ, ਐਡਮਿਸ਼ਨਾਂ ਕਰਾਉਣੀਆਂ ਤੇ ਗਰੀਬ ਕੁੜੀਆਂ ਦੇ ਵਿਆਹ ਕੀਤੇ ਜਾਂਦੇ ਆ। ਤੇ ਕਈ ਸੰਸਥਾਵਾਂ ਸਾਡੇ ਨਾਲ ਹੋਰ ਵੀ ਜੁੜੀਆਂ ਹੋਈਆਂ ਹਨ। ਖੂਨਦਾਨ ਵੀ ਕੈਂਪ ਲਗਾਇਆ ਜਾਂਦਾ ਹੈ। ਤੇ ਸਾਡੀਆਂ ਜਿਹੜੀਆਂ ਬਾਰਾਂ ਕਮੇਟੀਆਂ ਅਲੱਗ-ਅਲੱਗ ਨਾਮ ਦੀਆਂ ਬਣੀਆਂ ਹੋਈਆਂ ਹਨ, ਉਹਨਾਂ ਹਰੇਕ ਕਮੇਟੀ ਦੇ ਹਰੇਕ ਦਾ ਪ੍ਰਧਾਨ ਅਲੱਗ-ਅਲੱਗ ਹੈ, ਪਰ ਸੰਘ ਇੱਕ ਹੈ। ਤੇ ਹਰੇਕ ਮਹੀਨੇ ਗਰੀਬ ਵਿਧਵਾ ਔਰਤਾਂ ਨੂੰ ਤੇ ਰਾਸ਼ਨ ਦਿੱਤਾ ਜਾਂਦਾ ਹੈ।
ਪੰਜਾਬ ਦੇ ਵਿੱਚ ਮਤਲਬ ਜਿੰਨੇ ਵੀ ਧਰਮ ਨੇ ਜੀ ਉਰੇ, ਹਰ ਇੱਕ ਧਰਮ, ਮਤਲਬ ਕਿ ਕੋਈ ਮਤਭੇਦ ਨਹੀਂ ਹੈਗਾ, ਹਰ ਇੱਕ ਧਰਮ ਉਰੇ ਆ ਕੇ ਮੱਥਾ ਟੇਕਦਾ ਜੀ, ਹਰ ਇੱਕ ਧਰਮ ਮੰਨਦਾ। ਆਪਾਂ ਕਹਿੰਦੇ ਜੀ ਆਹ ਧਰਮ ਇੱਦਾਂ ਹੈਗਾ, ਆਹ ਧਰਮ ਇੱਦਾਂ ਹੈਗਾ, ਕੋਈ ਮਤਲਬ ਉਰੇ ਇਹੋ ਜਿਹਾ ਨਹੀਂ ਹੈਗੇ। ਸਾਡੇ ਮਤਲਬ ਕਿ ਪੰਜਾਬ ਦੇ ਵਿੱਚ ਖਾਸ ਕਰਕੇ ਖਾਸੀਅਤ ਹੈ ਜੀ, ਮਤਲਬ ਇਹ ਸਾਰੇ ਮਤਲਬ ਇਕੱਠੇ ਹੋ ਕੇ ਚੱਲਦੇ ਨੇ, ਮੁਸਲਿਮ ਭਾਈ ਹੋ ਗਏ, ਸਿੱਖ ਭਾਈ ਹੋ ਗਏ, ਆਪਸੀ ਭਾਈਚਾਰਾ ਜੀ ਸਾਡਾ ਉਰੇ ਪੰਜਾਬ ਦਾ। ਇਸ ਆਪਸੀ ਭਾਈਚਾਰੇ ਦਾ ਸੁਨੇਹਾ ਦਿੰਦੇ ਜੀ ਅਸੀਂ, ਇਸ ਕਰਕੇ ਸਾਰੇ ਇਕੱਠੇ ਹੋ ਕੇ ਮਨਾਉਂਦੇ ਹਾਂ ਤਿਉਹਾਰ। ਕੋਈ ਵੀ ਹਿੰਦੂ ਦਾ ਤਿਉਹਾਰ ਆਵੇ ਜਾਂ ਕੋਈ ਸਿੱਖ ਭਾਈਚਾਰੇ ਦਾ ਤਿਉਹਾਰ ਆਵੇ ਜਾਂ ਕੋਈ ਈਸਾਈ ਦਾ ਆਵੇ ਜੀ, ਸਾਰੇ ਇਕੱਠੇ ਹੋ ਕੇ ਤਿਉਹਾਰ ਮਨਾਉਂਦੇ ਜੀ।